ਦੋਸਤੋ, ਇਸ ਬਿੱਲੀਆਂ ਅੱਖਾਂ ਵਾਲੀ Kamalpreet ਦਾ ਮੁੱਦਾ ਕਾਫੀ ਦਿਨਾਂ ਤੋਂ ਭਖਿਆ ਹੋਇਆ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਨੇ ਆਪਣੇ ਬॉयਫ੍ਰੈਂਡ ਤੋਂ 35 ਲੱਖ ਠੱਗੇ ਹਨ, ਪਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਸ ਦੇ ਬਾਰੇ ਤਾਂ ਨਹੀਂ ਕਹਿ ਸਕਦੇ। ਪਰ ਹੁਣ Kamalpreet ਨੇ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕੁਝ ਗੱਲਾਂ ਸਾਂਝੀਆਂ ਕੀਤੀਆਂ ਹਨ, ਜਿਨ੍ਹਾਂ ਨੂੰ ਕਿ ਤੁਸੀਂ ਅੱਗੇ ਵੀ ਦੇਖ ਸਕਦੇ ਹੋ।
ਇਸ਼ੂਜ਼ ਮੇਰੀ ਜ਼ਿੰਦਗੀ 'ਚ ਇੱਦਾਂ ਦੇ ਹੋ ਗਏ ਜਿਹਦੇ ਕਰਕੇ ਮੈਂ ਕਾਫੀ ਟਾਈਮ ਤੋਂ ਆਨਸਰ ਨਹੀਂ ਦੇ ਰਹੀ ਸੀ, ਬਟ ਹੁਣ ਦਊਂਗੀ, ਕਿਉਂਕਿ ਹੁਣ ਕਹਿੰਦੇ ਹੁੰਦੇ ਨਾ, ਪਾਣੀ ਜਦੋਂ ਸਿਰ ਤੋਂ ਟੱਪ ਜਾਂਦਾ ਫਿਰ ਤਾਂ ਕੁਝ ਕਰਨਾ ਹੀ ਪੈਂਦਾ। ਫਿਰ ਹੁਣ ਉਹੀ ਸਿਚੁਏਸ਼ਨ ਹੋ ਚੁੱਕੀ ਆ। ਜਿਵੇਂ ਕਿ ਤੁਸੀਂ ਸਾਰੇ ਮੈਨੂੰ ਪਿਆਰ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ, ਉਸੇ ਤਰ੍ਹਾਂ ਕੁਝ ਇੱਦਾਂ ਦੇ ਇਨਸਾਨ ਵੀ ਆ ਜੋ ਮੈਨੂੰ ਬਹੁਤ ਹੇਟ ਕਰਦੇ ਨੇ ਤੇ ਜੋ ਨਾ ਹਰ ਇੱਕ ਚੀਜ਼ ਨੂੰ ਗਲਤ ਵੇ 'ਚ ਲੈ ਕੇ ਜਾ ਰਹੇ ਨੇ। ਸੋ ਉਸ ਚੀਜ਼ ਤੇ ਮੇਰੇ ਤੇ akash ਬਾਰੇ ਹੱਲੇ ਮੈਂ ਕੋਈ ਡਿਸਕਸ਼ਨ ਨਹੀਂ ਕਰਨਾ ਚਾਹੁੰਦੀ। ਬਸ ਇੰਨਾ ਕਹਿ ਰਹੀ ਕਿ ਹਾਂ, ਅਸੀਂ ਹੱਲੇ ਵੀ ਨਾਲ ਆ, but as a best friends ਨਾਲ ਆ ਉਹ ਹੋਊਗੀ। ਬਟ ਇਹ ਹੈ ਕਰਨਜੋਤ, ਜੋ ਕਿ ਹੈ ਮੇਰਾ ਫਰੈਂਡ, ਠੀਕ ਹੈ, ਕਿਉਂਕਿ ਅਸੀਂ ਇੱਥੇ ਮੋਹਾਲੀ ਰਹਿੰਦੇ ਹਾਂ, ਠੀਕ ਹੈ, ਵੀਡੀਓਜ਼ ਵਗੈਰਾ ਬਣਾਉਂਦੇ ਹਾਂ ਮਿਲ ਕੇ, ਅਸੀਂ ਫਰੈਂਡਸ ਆ, ਸਾਲ ਹੋ ਗਿਆ I think, ਠੀਕ ਹੈ। ਇਸ਼ੂਜ਼ ਮੇਰੀ ਜ਼ਿੰਦਗੀ 'ਚ ਇੱਦਾਂ ਦੇ ਹੋ ਗਏ ਜਿਹਦੇ ਕਰਕੇ ਮੈਂ ਕਾਫੀ ਟਾਈਮ ਤੋਂ ਆਨਸਰ ਨਹੀਂ ਦੇ ਰਹੀ ਸੀ, ਬਟ ਹੁਣ ਦਊਂਗੀ।
ਇਸ ਤਰ੍ਹਾਂ ਦੋਸਤੋ, Kamalpreet ਨੇ ਕਿਹਾ ਹੈ ਕਿ akash ਮੇਰਾ ਸਿਰਫ ਬੈਸਟ ਫਰੈਂਡ ਹੈ ਅਤੇ ਮੈਂ ਬਹੁਤ ਜਲਦੀ ਸਾਰੀਆਂ ਗੱਲਾਂ ਦੇ ਖੁਲਾਸੇ ਵੀ ਕਰਾਂਗੀ ਅਤੇ ਸਾਰੀਆਂ ਗੱਲਾਂ ਦੇ ਜਵਾਬ ਦੇਵਾਂਗੀ। ਜੇਕਰ ਤੁਸੀਂ ਅਜਿਹੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।